Rahan road ਤੇ ਵਾਪਸੀ ਦੌਰਾਨ ਇੱਕ ਪਰਿਵਾਰ ਦੀ ਕਾਰ ਨੂੰ ਇੱਕ ਖਟਾਰਾ ਟਿੱਪਰ ਨੇ ਸਾਈਡ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਟਿੱਪਰ ਦਾ ਸ਼ੀਸ਼ਾ ਰੱਸਿਆਂ ਨਾਲ ਬੰਨਿਆ ਹੋਇਆ ਸੀ, ਜੋ ਕਿਸੇ ਵੀ ਵਕਤ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਸੀ। ਰਾਹਾਂ ਰੋਡ ਤੇ ਵਾਪਸੀ ਦੌਰਾਨ ਇੱਕ ਪਰਿਵਾਰ ਦੀ ਕਾਰ ਨੂੰ ਇੱਕ ਖਟਾਰਾ ਟਿੱਪਰ ਨੇ ਸਾਈਡ ਮਾਰ ਦਿੱਤੀ, ਜਿਸ ਨਾਲ ਕਾਰ ਨੂੰ ਭਾਰੀ ਨੁਕਸਾਨ ਪਹੁੰਚਿਆ, ਪਰ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸਾ ਇੰਨਾ ਭਿਆਨਕ ਸੀ ਕਿ ਟਿੱਪਰ ਦਾ ਸ਼ੀਸ਼ਾ ਰੱਸਿਆਂ ਨਾਲ ਬੰਨਿਆ ਹੋਇਆ ਸੀ, ਜੋ ਕਿਸੇ ਵੀ ਵਕਤ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਸੀ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਰਾਹਾਂ ਰੋਡ ਤੇ ਪਹਿਲਾਂ ਵੀ ਖਟਾਰਾ ਟਿੱਪਰਾਂ ਕਾਰਨ ਕਈ ਹਾਦਸੇ ਹੋ ਚੁੱਕੇ ਹਨ। ਇਹਨਾਂ ਟਿੱਪਰਾਂ ਦੀ ਲਾਪਰਵਾਹੀ ਅਤੇ ਖਰਾਬ ਹਾਲਾਤ ਲੋਕਾਂ ਦੀ ਜਾਨ ਲਈ ਖਤਰਾ ਬਣਦੀ ਜਾ ਰਹੀ ਹੈ, ਜਿਸ ਨਾਲ ਇਲਾਕੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਚੁੱਕਾ। ਮੌਕੇ ਤੇ ਪੁਲਿਸ ਪਹੁੰਚੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਮਾਮਲਾ ਚੌਂਕੀ ਸੁਭਾਸ਼ ਨਗਰ ਦੇ ਅਧੀਨ ਆਉਂਦਾ ਹੈ। ਪੁਲਿਸ ਨੇ ਕਿਹਾ ਕਿ ਮਾਮਲੇ ਨੂੰ ਚੌਂਕੀ ਲਿਜਾ ਕੇ ਪੂਰੀ ਜਾਂਚ ਕੀਤੀ ਜਾਵੇਗੀ ਅਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਤੁਸੀਂ ਸਰ ਆ ਕੇ ਨਹੀਂ ਜਾ ਰਹੇ, ਕਿੱਥੋਂ ਆ ਰਹੇ ਸਰ ਤੁਸੀਂ?
शादी में से आ रहे थे।
ਆ ਦੇਖ ਸਕਦੇ ਹੋ, ਪੂਰਾ ਪਰਿਵਾਰ ਗੱਡੀ ਵਿੱਚ ਬੈਠਾ ਹੀ, ਦੇਖ ਸਕਦੇ ਹੋ, ਪਿੱਛੋਂ ਲਿਆ ਕੇ ਟਿੱਪਰ ਨੇ ਟੱਕਰ ਮਾਰੀ। ਦੇਖ ਸਕਦੇ ਹੋ ਤੁਸੀਂ, ਗੱਡੀ ਦਾ ਤੁਹਾਨੂੰ ਹਾਲਾਤ ਦਿਖਾ ਰਿਹਾ, ਦੇਖ ਸਕਦੇ ਹੋ ਪਿੱਛੋਂ ਗੱਡੀ ਦੇ ਹਾਲਾਤ ਦੇਖੋ ਕੀ ਹੈ ਜੀ।
ये देख लो ਗੱਡੀ का क्या करे।
ਮੈਂ ਤੁਹਾਨੂੰ ਟਿੱਪਰ ਦੇ ਹਾਲਾਤ ਵੀ ਦਿਖਾ ਰਿਹਾ, ਦੇਖ ਸਕਦੇ ਹੋ ਟਿੱਪਰ ਦੇ ਹਾਲਾਤ, ਆ ਸ਼ੀਸ਼ੇ ਦੇ ਹਾਲਾਤ ਦੇਖੋ ਕੀ ਆ ਟਿੱਪਰ ਦੇ ਜੀ।
और इसको दिख नहीं रहा है।
ਰੱਸੀਆਂ ਨਾਲ ਦੇਖੋ ਸ਼ੀਸ਼ਾ ਬੰਨਿਆ ਹੋਇਆ, ਹਾਲਾਤ ਦੇਖੋ ਟਿੱਪਰ ਦੇ।
टिप्पर ओवरलोड भरा हुआ है इसमें और इसको दिख कुछ नहीं रहा।
ਇਹ ਟਿੱਪਰ ਹੀ ਐਕਸੀਡੈਂਟ ਲੱਗਦਾ ਪਿਆ। ਭਾਜੀ, ਕੀ ਕਹਿਣਾ ਚਾਹੋਗੇ ਭਾਈ, ਸਾਡੇ ਟਿੱਪਰ ਦੇ ਹਾਲਾਤ ਕਿੱਧਰ ਹੈ ਭਾਜੀ? ਹਾਂਜੀ ਭਾਜੀ, ਕੀ ਨਾਮ ਹੈ, ਕੀ ਮਾਮਲਾ ਕੀ ਹੈ ਜੀ?
ये मेरा नाम गुरविंदर है।
हाँ जी।
मैं ਗੱਡੀ साइड से लेके आ रहा था, ठीक है। इन्होंने क्या करा, ठैंके में ਗੱਡੀ पता है आपने ਹੌਲੀ चल रही है, इन्होंने ओवर स्पीड करके ना ज़्यादा स्पीड में खींच दी और उन्होंने इंडिकेटर शीशा तोड़ दिया मेरा। देखो, और ਗੱਡੀ ओवरलोड भरी हुई है, मैं रोकने की कोशिश करी, ये पूरी स्पीड में ਗੱਡੀ दौड़ा के ले गया और उल्टा बाइक वाला भी बच गया।
ये कौन सा एरिया पड़ता है?
ये लुधियाना का एरिया है।
ये जो
हम भी बाहर से हैं, हम पंचकुला से आ रखे हैं, यहाँ के नहीं है।
जो टिप्पर का शीशा है, इसका क्या क्या कहोगे इसके बारे में?
ये पहले का टूटा हुआ है। हमारी तो गाड़ी इसने ये मारी है और मार के दौड़ रहा था।
ਦੌੜ ਰਿਹਾ ਸੀ ਜਦੋਂ।
ਆ ਦੇਖ ਸਕਦੇ ਹੋ ਟਿੱਪਰ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ।
हाँ।
ਆ ਡਰਾਈਵਰ ਨੂੰ ਕੀ ਦੇਖਦੇ ਹੋ ਨਾ, ਦੇਖੋ ਸ਼ੀਸ਼ੇ ਦੇ ਹਾਲਾਤ।
गाड़ी भी करो।
ਆ ਦੇਖ ਸਕਦੇ ਹੋ ਤੁਸੀਂ, ਆ ਸ਼ੀਸ਼ਾ ਬਿਲਕੁਲ ਟੁੱਟਾ ਹੋਇਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ।
ਸ਼ੀਸ਼ੇ ਜੋ ਦੇਖਣਾ ਨਹੀਂ
ਦੌੜ ਆਇਆ ਜੋ।
ਭਾਈ, ਗੱਡੀ ਕਿੰਨਾ ਦੀ ਬਾਈ ਹੈ?
ਉਹਦਾ ਸ਼ੁਕਰ ਮਨਾ, मैंने थोड़ा देर कर ली, नहीं तो ਪਲਟਾ ਦੇਣਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਭਾਈ? ਤੁਸੀਂ ਗੱਡੀ ਮਾਰੀ ਵਿੱਚ, ਟਿੱਪਰ ਮਾਰਿਆ ਗੱਡੀ ਵਿੱਚ ਜੀ। ਮੈਂ ਮੀਡੀਆ ਤੋਂ ਜੀ, ਬੋਲੋ। ਆ ਦੇਖ ਸਕਦੇ ਹੋ ਹਾਲਾਤ ਦੇਖੋ ਡਰਾਈਵਰਾਂ ਦੇ, ਦੇਖ ਸਕਦੇ ਹੋ ਇੱਕ ਓਵਰ ਟਿੱਪਰ ਦੇਖ ਸਕਦੇ ਹੋ, ਤਸਵੀਰਾਂ ਰਾਹੋਂ ਰੋਡ ਦੀ ਆ। ਸਰ, ਕੀ ਕਹਿਣਾ ਚਾਹੋਗੇ? ਮੌਕੇ ਤੇ ਪਹੁੰਚੇ ਸਰ ਜੀ ਤੁਸੀਂ?
ਮੌਕੇ ਤੇ ਪਹੁੰਚਿਆ, ਇਹਨਾਂ ਦੋ ਟਿੱਪਰ ਨੂੰ ਤੇ ਗੱਡੀ ਨੂੰ ਚੌਂਕੀ ਲੈ ਜਾਣਗੇ, ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਸਰ, ਵਿਆਹ ਤੇ ਫੈਮਿਲੀ ਆ ਰਹੀ, ਪਿੱਛੋਂ ਲੈ ਕੇ ਨੇ ਟਿੱਪਰ ਮਾਰਿਆ। ਦੇਖੋ ਟਿੱਪਰ ਦੇ ਹਾਲਾਤ ਕੀ ਸਰ, ਸਾਡੇ ਚੱਲਣ ਦੇ ਲਾਇਕ ਹੈਗਾ?
ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਨਾ।
ਸਰ, ਥਾਣਾ ਕਿਹੜਾ ਪੈਂਦਾ ਜੀ?
ਚੌਂਕੀ ਸੁਭਾਸ਼ ਨਗਰ।
ਠੀਕ ਹੈ ਸਰ।